ਅੱਛਾ, ਤੁਹਾਨੂੰ ਅੱਜ ਤੱਕ ਸਭ ਤੋਂ ਜ਼ਿਆਦਾ ਕਿਹੜੀ ਇਲੈਕਸ਼ਨਾਂ 'ਚ ਵੋਟਾਂ ਪਈਆਂ ਸਭ ਤੋਂ ਜ਼ਿਆਦਾ?
ਸਭ ਤੋਂ ਜ਼ਿਆਦਾ ਇਹ ਚੰਨੀ ਦੇ ਏਰੀਏ 'ਚ ਜਦੋਂ ਮੈਂ ਇਲੈਕਸ਼ਨ ਪੰਤਾਲੀ ਸੌ ਨੜਿਨਵੇਂ, ਇੱਕ ਰੁਪਈਆ ਨਹੀਂ ਮੈਂ ਖਰਚਿਆ।
ਕਿੰਨੀਆਂ ਵੋਟਾਂ ਪਈਆਂ? ਉਹ ਤੁਹਾਡਾ ਭਲਾ ਹੋ ਜੇ,
ਲੋਕਾਂ ਨੇ ਮੈਨੂੰ ਬੋ- ਪੋਸਟਰਾਂ ਵਾਸਤੇ ਪੈਸੇ ਤੇ ਬੈਨਰਾਂ ਵਾਸਤੇ ਤੇਲ ਵੀ ਲੋਕਾਂ ਨੇ ਪਵਾਇਆ, ਰੋਟੀ ਵੀ ਲੋਕਾਂ ਨੇ ਖਵਾਈ।
ਮੈਨੂੰ ਤਾਂ ਲੱਗਦਾ ਲੱਖ ਦੀ ਲਾਹਨਤ ਆ ਉਹਨਾਂ ਪੰਤਾਲੀ ਸੌ ਲੋਕਾਂ ਦੇ ਜਿਨ੍ਹਾਂ ਨੇ ਤੁਹਾਨੂੰ ਵੋਟ ਪਾਈ। ਦੇਖੋ, ਮੈਂ ਵੀ ਤੁਹਾਨੂੰ ਆਪਣੇ ਚੈਨਲ ਤੇ ਬੁਲਾਇਆ, ਮੈਂ ਕਿਉਂ ਬੁਲਾਇਆ?
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਮੈਂ ਤਾਂ ਉਦੋਂ ਦਾ ਇਹੀ ਡਿਸਕਸ ਕਰੀ ਜਾਂਦਾ ਸੀ, ਮੈਂ ਤਾਂ ਬੁਲਾਇਆ ਤੁਹਾਨੂੰ ਐਂਟਰਟੇਨਮੈਂਟ ਵਾਸਤੇ, ਕਿਉਂਕਿ ਸੀਰੀਅਸ ਟੌਪਿਕ ਤੇ ਡਿਸਕਸ਼ਨ ਮੈਨੂੰ ਤੁਹਾਡੇ ਨਾਲ ਮੇਰੇ ਕੋਲ ਹੋਣੀ ਵੀ ਨਹੀਂ, ਕਿਉਂਕਿ ਮੈਨੂੰ ਐ ਲੱਗਦਾ ਡੇਢ ਘੰਟੇ ਬਾਅਦ ਮੈਂ ਮੱਥਾ ਮਾਰ ਕੇ ਦੀਵਾਰ ਦੇ ਵਿੱਚ, ਕਿਉਂਕਿ ਤੁਹਾਡੇ ਮੈਂ ਅੱਜ ਤੱਕ ਜਿੰਨੀਆਂ ਇੰਟਰਵਿਊਜ਼ ਦੇਖੀਆਂ ਗਾਲਾਂ ਖੱਪ ਗੰਦ ਹੀ ਦੇਖਿਆ।
ਨਹੀਂ ਸਰ,
ਚੰਗੀ ਇੰਟਰਵਿਊ ਇੰਟੈਲੈਕਚੁਅਲ ਲੈਵਲ ਦੀ ਮੈਨੂੰ ਲੱਗਦਾ ਲੋਕ ਮੈਨੂੰ ਮੂਰਖ ਕਹਿਣਗੇ ਕਿ ਤੂੰ ਕਿੱਥੇ ਮੱਥਾ ਮਾਰੀ ਜਾਂਦਾ।
ਸਰ ਮੈਨੂੰ ਮੈਨੂੰ ਤੇ ਸਰ ਪਤਾ ਨਾ ਦਾ ਵੀ ਹੋਣ ਕੀ ਡਿਆ ਵਾ, ਮੈਨੂੰ ਨਹੀਂ ਕੁਝ ਪਤਾ ਸਰ, ਪਰਮਾਤਮਾ ਨੂੰ ਪਤਾ ਹੋਊਗਾ।
ਅੱਛਾ, ਤੁਸੀਂ ਇਹ ਰਾਜਨੀਤੀ ਛੱਡੋ ਚਲੋ, ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਲੋਕ ਤੁਹਾਨੂੰ ਵੋਟ ਪਾ ਕੇ ਆਪਣੀ ਵੋਟ ਖਰਾਬ ਨਾ ਕਰਨ।
ਹੂੰ
ਤੇ ਲੋਕ ਕਿਸੇ, ਮੈਂ ਇਹ ਕਿਸੇ ਕੈਂਡੀਡੇਟ ਦੀ ਮੈਂ ਸਪੋਰਟ ਵੀ ਨਹੀਂ ਕਰ ਰਿਹਾ, ਪਰ ਰਾਜਨੀਤੀ ਦੇ ਵਿੱਚ ਜੇ ਤੁਸੀਂ ਸੱਚੀ ਚਾਹਣਾ ਚਾਹੁੰਦੇ ਹੋ ਫਿਰ ਤੁਹਾਨੂੰ ਸੀਰੀਅਸ ਹੋ ਕੇ ਲੋਕਾਂ ਨੂੰ ਦਿਖਾਣਾ ਵੀ ਪਏਗਾ। ਸਭ ਤੋਂ ਪਹਿਲਾ ਬੰਦਾ ਮੈਂ ਹੋਊਂਗਾ ਜਿਹੜਾ ਤੁਹਾਡੀ ਸਪੋਰਟ ਕਰੂੰਗਾ।
ਠੀਕ ਹੈ ਜੀ,
ਤੁਸੀਂ ਲੁਧਿਆਣੇ ਸ਼ਿਫਟ ਹੋ ਜਾਓ, ਇੱਕ ਏਰੀਆ ਚੂਜ਼ ਕਰ ਲਓ, ਕਿਹੜਾ ਹਲਕਾ ਚੂਜ਼ ਕਰਨਾ, ਉੱਥੇ ਪੰਜ ਸਾਲ ਲਾਓ। ਦੇਖੋ, ਸਤਾਈ ਦੇ ਇਲੈਕਸ਼ਨ ਅੱਗੇ ਆਉਣ ਵਾਲੇ, ਡੇਢ ਸਾਲ ਰਹਿ ਗਿਆ।
ਬਿਲਕੁਲ ਸਹੀ।
ਸਤਾਈ ਤੋਂ ਪਹਿਲਾਂ ਡੇਢ ਸਾਲ ਤੁਸੀਂ ਇੱਕ ਦਫ਼ਤਰ ਬਣਾ ਕੇ ਤੁਹਾਨੂੰ ਮੈਂ ਦਿੰਦਾ, ਤੁਸੀਂ ਬੈਠੋ, ਲੋਕਾਂ ਦੀ ਤਕਲੀਫਾਂ ਸੁਣੋ, ਪਰ ਉਸ ਤੋਂ ਪਹਿਲਾਂ ਆਪਣਾ ਕਾਰੋਬਾਰ, ਤੁਹਾਡੇ ਬੱਚੇ, ਤੁਹਾਡੀ ਵਾਈਫ ਖੁਸ਼ ਹੋਣੀ ਚਾਹੀਦੀ ਹੈ। ਜੇ ਤੁਹਾਡੀ ਘਰੇ ਰੋਟੀ ਨਹੀਂ ਪੱਕ ਰਹੀ ਤੇ ਤੁਸੀਂ ਸਮਾਜ ਸੇਵਾ ਵੱਲ ਤੁਰੇ ਹੋਏ ਹੋ, ਉਹਦਾ ਮੈਨੂੰ ਲੱਗਦਾ ਕੋਈ ਫਾਇਦਾ ਨਹੀਂ। ਤੁਹਾਡੀ ਫੈਮਿਲੀ ਦਾ ਕੀ ਚੱਲ ਰਿਹਾ ਅੱਜਕੱਲ? ਫੇਮਸ ਤਾਂ ਤੁਸੀਂ ਮੇਰੇ ਖਿਆਲ ਨਾਲ ਸ਼ਟਰਾਂ ਵਾਲੀ ਦੁਕਾਨ ਤੋਂ ਹੋਏ ਸੀ, ਅੱਜ ਉਹ ਦੁਕਾਨ ਹੈ?
ਦੁਕਾਨ ਨਹੀਂ ਹੈਗੀ, ਪਰ ਆਪਾਂ ਨੂੰ ਇੱਕ ਗੁੱਡ ਫੀਲ ਹੋ ਗਈ ਜੀ ਅੱਜ ਅੱਜ ਦੀ ਡੇਟ 'ਚ।
ਤੁਸੀਂ ਆਪਣੇ ਆਪ ਨੂੰ ਕਾਮੇਡੀਅਨ ਕਿਉਂ ਨਹੀਂ ਪੇਸ਼ ਕਰ ਰਹੇ? ਮੈਨੂੰ ਲੱਗਦਾ ਕਿ ਉਹ ਪੇਸ਼ ਕਰਕੇ ਤੁਸੀਂ ਬਹੁਤ ਪੈਸੇ ਕਮਾ ਸਕਦੇ ਹੋ, ਸੇਵਾ ਵੀ ਕਰ ਸਕਦੇ ਹੋ।
ਪਤਾ ਨਹੀਂ ਰੱਬ ਨੇ ਹੁਣ ਕਿੱਧਰ ਤੋਰਿਆ ਜੀ, ਮੈਨੂੰ ਸਮਝ ਨਹੀਂ ਆਉਂਦੀ।
ਨਹੀਂ, ਸਾਰਾ ਕੁਝ ਰੱਬ ਨੇ ਤਾਂ ਹੁਣ ਰੱਬ ਨੇ ਬੁੱਧੀ ਵੀ ਦਿੱਤੀ ਆਪਾਂ ਨੂੰ, ਵਿਵੇਕ ਦਿੱਤਾ ਹੈ, ਹੁਣ ਉਹਦੀ ਵਰਤੋਂ ਵੀ ਤਾਂ ਆਪਾਂ ਹੀ ਕਰਨੀ ਆ।
ਹਾਂ ਤੇ ਗੱਲ ਸਹੀ ਤੁਹਾਡੀ, ਪਰ ਮੈਂ ਤੁਹਾਨੂੰ ਇਹ ਗੱਲ ਕਹੂੰਗਾ ਕਿ ਮੇਰੇ ਵਾਸਤੇ ਲੁਧਿਆਣਾ ਬੈਸਟ ਹੈ। ਪੁੱਛੋ ਕਿਉਂ ਜੀ?
ਕਿਉਂ ਜੀ?
ਮੇਰਾ ਨਾਮ ਹੈ ਨੀਟੂ ਸ਼ਟਰਾਂ ਵਾਲਾ, ਮੈਨੂੰ ਚੋਰ ਨਿਸ਼ਾਨ ਵੀ ਸ਼ਟਰ ਮਿਲਿਆ, ਮੇਰੇ ਘਰ ਦੀਆਂ ਨੌ ਵੋਟਾਂ ਸੀ, ਮੈਨੂੰ ਨੰਬਰ ਨੌ ਮਿਲਿਆ।
ਵਾਹ।
ਮੈਂ ਕਿਹਾ ਸਾਰਾ ਕੁਝ ਹੀ ਰਲਦਾ ਮਿਲਦਾ ਮੈਨੂੰ। ਏਸੀ ਦੀ ਹਾਰਨ ਦੀ ਮੈਨੂੰ ਖੁਸ਼ੀ, ਹਾਰਨ ਦਾ ਮੈਨੂੰ ਦੁੱਖ ਨਹੀਂ ਹੈਗਾ। ਹਾਰਨਾ ਤੇ ਗਿਆਰਾਂ ਬੰਦੇ ਖੜੇ ਆ, ਜਿੱਤਣਾ ਤੇ ਇੱਕੋ, ਦਸਾਂ ਨੇ ਤੇ ਹਾਰਨਾ ਹੀ ਆ, ਉਹਨਾਂ ਵਿੱਚ ਇੱਕ ਨੀਟੂ ਸ਼ਟਰਾਂ ਵਾਲਾ ਵੀ ਆ ਜਾਏਗਾ।
ਹੂੰ
ਪਰ ਇਹਨਾਂ ਨੂੰ ਬੈਸਟ ਵਾਲਿਆਂ ਨੂੰ ਮੈਂ ਗੱਲ ਇਹ ਕਹਿਣਾ ਚਾਹੁੰਦਾ, ਲੁਧਿਆਣੇ ਵਿੱਚ ਇਹ ਗੱਲ ਕਹਿਣਾ ਚਾਹੁੰਦਾ ਵੀ ਮੈਂ ਜਿੱਤੂੰਗਾ, ਪਾਕਿਸਤਾਨ ਨੂੰ ਅੱਗ ਲੱਗੇਗੀ ਵੀ ਯਾਰ ਨੀਟੂ ਸ਼ਟਰ ਵਾਲਾ ਕਿੱਦਾਂ ਜਿੱਤ ਗਿਆ।
ਮੈਨੂੰ ਲੱਗਦਾ ਕਿ ਇਕਨੋਮੀ ਬਹਿ ਜਾਏਗੀ ਪੰਜਾਬ ਦੀ ਜਾਂ ਇੰਡੀਆ ਦੀ ਜੇ ਤੁਸੀਂ ਜਿੱਤ ਗਏ।
ਮੈਂ ਇਹ ਸਾਰੇ ਇਹ ਇਤਿਹਾਸ ਵਿੱਚ ਨਾ ਹਿੰਦੁਸਤਾਨ ਦੇ ਵਰਲਡ ਦੇ
ਦੇਖੋ, ਮੇਰਾ ਚੈਨਲ ਥੋੜਾ ਜਿਹਾ ਸੀਰੀਅਸ ਹੈ, ਮੈਂ ਤਾਂ ਪਹਿਲਾਂ ਹੀ ਡਿਸਕਲੇਮਰ ਲਾਣਾ ਕਿ ਅੱਜ ਸਿਆਣੀਆਂ ਗੱਲਾਂ ਇਹ ਸੋਚ ਕੇ ਮੇਰੇ ਨਾਲ ਨਾ ਆਇਓ, ਕਿਉਂਕਿ ਅੱਜ ਮੈਂ ਨਾ ਐਕਚੁਅਲੀ ਨੀਟੂ ਭਾਜੀ ਮੈਂ ਤਿੰਨ ਸੌ ਪੋਡਕਾਸਟ ਕਰ ਲਏ, ਮੈਂ ਸੀਰੀਅਸ ਪੋਡਕਾਸਟ ਕਰ ਕਰਕੇ ਅੱਕ ਚੁੱਕਾ,
ਆ ਜਿਹੜਾ ਆ ਜਿਹੜਾ ਪੋਡਕਾਸਟ ਕਰੋਗੇ ਸਭ ਤੋਂ ਉੱਤੇ ਹੋਊਗਾ ਟੌਪ ਦਾ।
ਤਾਂ ਹੀ ਤੁਹਾਨੂੰ ਬੁਲਾਇਆ।
ਇਹ ਦੇਖੋ ਜੀ, ਪਾਕਿਸਤਾਨ ਦੇ ਹੱਕ ਇੱਕ ਚ ਦੀਵਾ ਬਲਣਾ, ਨੇ ਕਹਿਣਾ ਯਾਰ ਇਹ ਕਿਹੜਾ ਬੰਦਾ ਬਣਾਤਾ।
ਨਹੀਂ, ਅਸੀਂ ਪਾਕਿਸਤਾਨ ਦੇ ਹਿੱਕ ਤੇ ਦੀਵਾ ਨਹੀਂ ਬਾਲਣਾ, ਰਹਿਣ ਦੋ।
ਨਹੀਂ ਬਾਲਣਾ ਸਰ ਆਪਾਂ। ਦੇਖੋ ਜੇ ਇਹਨਾਂ ਨੇ ਮੌਕਾ ਲੈਣਾ, ਬਦਲਾ ਲੈਣਾ ਇਹਨਾਂ ਨੇ, ਤੇ ਇਹ ਮੈਨੂੰ ਨਹੀਂ ਨਹੀਂ ਨਹੀਂ, ਉਹ ਉਹ ਤੇ ਕੁਝ ਵੀ ਨਹੀਂ ਹੋਗਾ।
ਬਦਲਾ ਲੈ ਲਿਆ ਸਰਕਾਰ ਨੇ, ਸਿੰਦੂਰ ਆਪਸ਼ਨ ਆਪਰੇਸ਼ਨ ਕਰ।
ਜੋ ਅਸੀਂ ਜਿੱਤੇ ਨਾ, ਉਹਨਾਂ ਨੇ ਸੌ ਜਾਣਾ, ਉਹਨਾਂ ਕਹਿਣਾ ਹੁਣ ਬੰਦਾ ਬਣਿਆ ਯਾਰ, ਇਹਨਾਂ ਨੇ ਕਿਹੜਾ ਬੰਦਾ ਐਮਐਲਏ ਬਣਾ।
ਨਹੀਂ ਨਹੀਂ, ਅਸੀਂ ਕੁਝ ਹੋਰ ਕਰ ਲਾਂਗੇ ਉਹਨਾਂ ਦੀ ਹਿੱਕ ਤੇ ਦੀਵਾ ਬਾਲਣ ਵਾਸਤੇ।
ਔਰ ਇੱਕ ਇੱਕ ਚੀਜ਼ ਹੋਰ ਵੀ ਹੈ ਸਰ, ਦੇਖੋ ਜਿਹੜੀਆਂ ਵੱਡੀਆਂ ਵੱਡੀਆਂ ਪਾਰਟੀਆਂ ਨਾ, ਉਹ ਸਾਰੀਆਂ ਕਹਿਣੇ ਘਰ ਆ ਜਾਣੀਆਂ।
ਹੂੰ।
ਉਹਨੇ ਕਹਿਣਾ ਵੀ ਇਹ ਬੰਦਾ ਯਾਰ ਇਹਨੇ ਕੁਝ ਖਾਣਾ ਨਹੀਂ, ਨਾ ਖਵਾਉਣਾ ਵਾ, ਨਾ ਰਹਿਣਾ, ਨਾ ਰਹਿਣ ਦੇਣਾ ਵਾ। ਇਹਦਾ ਭਰਾਵਾ ਢਾਈ ਸਾਲ ਜਿਹੜੇ ਡੇਢ ਸਾਲ ਹੈਗੇ, ਧੱਕਾ ਲਾ ਕੇ ਸਟਾਰਟ ਕਰੋ, ਇਹਨੂੰ ਪਾਸੇ ਕਰੋ। ਦੁਬਾਰਾ ਉਸ ਇਲਾਕੇ ਨੂੰ ਪੈਸੇ ਕਿੰਨੇ ਆਣੇ ਆ, ਕਿੰਨੀ ਲੋਕਾਂ ਨੂੰ ਸਪੋਰਟ ਹੋਣੀ ਆ, ਇਹ ਨਹੀਂ ਪਤਾ। ਸਾਡੇ ਜਲੰਧਰ ਸ਼ਹਿਰ ਦੇ ਵਿੱਚ, ਠੀਕ ਹੈ ਜੀ, ਪਿਛਲੀ ਵਾਰੀ ਮੈਨੂੰ ਚੰਨੀ ਸਾਹਿਬ ਜਿੱਤੇ। ਚੰਨੀ ਸਾਹਿਬ ਕਹਿੰਦੇ ਵੀ ਨੀਟੂ ਜਿੱਤ ਜਾਏਗਾ ਤੂੰ? ਮੈਂ ਕਿਹਾ ਨਹੀਂ। ਕਹਿੰਦਾ ਹੈ? ਪਹਿਲਾ ਬੰਦਾ ਕਹਿੰਦਾ ਮੇਰੇ ਸਾਹਮਣੇ ਸੱਚ ਕਹਿ ਰਿਹਾ ਵੀ ਨਹੀਂ ਜਿੱਤੂੰਗਾ। ਕਹਿੰਦਾ ਤੈਨੂੰ ਕੀ ਲੱਗਦਾ? ਮੈਂ ਕਿਹਾ ਮੈਂ ਹਾਰ ਜਾਊਂਗਾ। ਤੇ ਕਹਿੰਦਾ ਕਿਉਂ? ਮੈਂ ਕਿਹਾ ਵੀ ਨਾ ਮੇਰੇ ਕੋਲ ਝੰਡੇ, ਨਾ ਮੇਰੇ ਕੋਲ ਬੈਨਰ, ਨਾ ਮੇਰੇ ਕੋਲ ਪੋਸਟਰ, ਨਾ ਮੇਰੇ ਤੋਂ ਪੈਸੇ, ਮੈਂ ਤੇ ਆਪੇ ਹੀ ਹਾਰਨਾ। ਕਹਿੰਦਾ ਫੇਰ ਮੇਰੇ ਵਾਸਤੇ ਇੱਕ ਬਾਈਟ ਬਣਾ ਜਾ ਤੂੰ ਵੀ ਚੰਨੀ ਸਾਹਿਬ ਨੂੰ ਵੋਟ ਪਾਓ। ਮੈਂ ਕਿਹਾ ਮੈਂ ਇਹ ਗੱਲ ਨਹੀਂ ਕਹਿ ਸਕਦਾ। ਕਹਿੰਦਾ ਕਿਉਂ? ਮੈਂ ਕਿਹਾ ਜਿਨ੍ਹਾਂ ਦੇ ਦਿਲਾਂ 'ਚ ਮੈਂ ਵਸਦਾ ਉਹਨਾਂ ਦੇ ਦਿਲ ਟੁੱਟ ਜਾਣੇ ਕਿ ਯਾਰ ਇਹਨੇ ਪੈਸੇ ਲੈ ਕੇ ਵੋਟ ਚੰਨੀ ਨੂੰ ਪਵਾਤੀ। ਮੈਂ ਇੱਕ ਚੀਜ਼ ਕਹੂੰਗਾ ਤੇਰੇ ਬਾਰੇ। ਕਹਿੰਦਾ ਕਹਿ। ਵੀ ਮੈਂ ਜਿੱਥੇ ਜਿੱਥੇ ਜਾਂਦਾ ਚੰਨੀ ਸਾਹਿਬ ਦਾ ਨਾਮ ਆਉਂਦਾ ਕਿ ਫਾਈਟ ਦੋ ਬੰਦਿਆਂ ਵਿੱਚ ਵਾ ਇਸ ਟਾਈਮ, ਇੱਕ ਚੰਨੀ ਸਾਹਿਬ, ਦੂਜਾ ਨੀਟੂ। ਬਾਜੀ ਕਿਤੇ ਚੰਨੀ ਸਾਹਿਬ ਨਾ ਮਾਰ ਜਾਣ। ਉਹੀ ਗੱਲ ਹੋਈ, ਬਾਜੀ ਮਾਰ ਗਿਆ।
ਤੁਸੀਂ ਦੂਜੇ ਨੰਬਰ ਤੇ ਆਏ।
ਮੈਂ ਚੌਥੇ ਨੰਬਰ ਤੇ ਜੀ, ਤੀਜੇ ਨੰਬਰ ਤੇ ਅਕਾਲੀ ਦਲ, ਮੈਂ ਚੌਥੇ ਨੰਬਰ ਤੇ ਵੋਟ।